ਬਾਹਰ ਖਾਣ ਪੀਣ ਦੇ ਸ਼ੌਕੀਨ ਹੋ ਤਾਂ ਫਿਰ ਤੁਹਾਡੇ ਲਈ ਇਹ ਖਬਰ ਹੈ, ਕਿਉਂਕਿ ਇਸ ਖਬਰ ਨੂੰ ਵੇਖਣ ਤੋਂ ਬਾਅਦ ਤੁਸੀਂ ਬਾਹਰ ਜਾਣ ਤੋਂ, ਖਾਣ ਤੋਂ ਪਰਹੇਜ਼ ਕਰ ਦੋਗੇ। ਮਾਮਲਾ ਮੁਕਤਸਰ ਸਾਹਿਬ ਦਾ ਹੈ। ਇੱਥੇ ਇੱਕ ਚਾਈਨੀਜ਼ ਫੂਡ ਪਰੋਸਣ ਵਾਲਿਆਂ ਦੀ ਕਰਤੂਤ ਸਾਹਮਣੇ ਆਈ ਹੈ। ਇਸ ਨੂੰ ਸਾਡੇ ਸਹਿਯੋਗੀ ਨੇ ਆਪਣੇ ਕੈਮਰੇ ਦੇ ਵਿੱਚ ਕੈਦ ਵੀ ਕੀਤਾ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਚਾਈਨੀਜ਼ ਫੂਡ ਦਾ ਕਰਿੰਦਾ ਸੀਵਰ ਦੇ ਪਾਣੀ ਦੇ ਨਾਲ ਬਰਤਨਾਂ ਨੂੰ ਧੋ ਰਿਹਾ ਹੈ। ਇਹਨਾਂ ਬਰਤਨਾਂ ਦੇ ਵਿੱਚ ਲੋਕਾਂ ਨੂੰ ਖਾਣਾ ਪਰੋਸਿਆ ਜਾਂਦਾ ਹੈ। ਵੀਡੀਓ ਬਣਨ ਤੋਂ ਬਾਅਦ ਚਾਈਨੀਜ਼ ਫੂਡ ਜਿਹੜੇ ਕਾਰਨਰ ਦੇ ਮਾਲਕ ਨੇ ਸਬੂਤਾਂ ਅਤੇ ਸਥਿਤੀ ਨੂੰ ਨਸ਼ਟ ਕਰਨ ਦੇ ਇਰਾਦੇ ਦੇ ਨਾਲ ਥਾਂ ਦੀ ਕਾਰਵਾਈ ਮੁਰੰਮਤ, ਪਰ ਅਸਲ ਸਬੂਤ ਨਹੀਂ ਲੁਕਾ ਸਕਿਆ।
ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਇਸ ਵੇਲੇ ਮੈਂ ਇਹ ਸ਼ਾਂਤ Sri Muktsar Sahib ਦਾ ਇੱਕ ਵਿਚਲਿਤ ਮਾਮਲਾ ਲੈ ਕੇ ਆਇਆ ਹਾਂ, ਜਿਸ ਨੂੰ ਦੇਖ ਕੇ ਤੁਹਾਡੇ ਇੱਕ ਵਾਰ ਦੰਦਾਂ ਥੱਲੇ ਜੀਭ ਆ ਜਾਵੇਗੀ। ਕੈਮਰਾ ਪਰਸਨ ਮੇਰੇ ਨਾਲ ਹੌਲੀ-ਹੌਲੀ ਅੱਗੇ ਆਉਣਗੇ, ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਜਿਸ ਜਗ੍ਹਾ ਤੇ ਇੱਕ ਵਿਅਕਤੀ ਵੱਲੋਂ ਜੂਠੇ ਬਰਤਨ ਰੱਖੇ ਜਾ ਰਹੇ ਨੇ, ਬਰਤਨ ਧੋਤੇ ਜਾਣੇ ਆ। ਥੋੜਾ ਅੱਗੇ ਜਾਣਗੇ ਕੈਮਰਾ ਪਰਸਨ, ਦਿਖਾ ਦਈਏ ਕਿ ਫਰਸ਼ ਦੇ ਉੱਪਰ ਬਿਲਕੁਲ ਤਾਜ਼ੀ ਰਿਪੇਅਰ ਲੱਗੀ ਹੋਈ ਹੈ। ਇਸ ਜਗ੍ਹਾ ਨੂੰ ਮੁਰੰਮਤ ਕੀਤਾ ਗਿਆ ਹੈ ਤਾਂ ਸੀਮੈਂਟ ਹੈ ਬਿਲਕੁਲ ਹੱਥਾਂ ਦੇ ਵਿੱਚ ਆ ਰਿਹਾ ਹੈ, ਸੀਮੈਂਟ ਬਿਲਕੁਲ ਹੱਥਾਂ ਦੇ ਵਿੱਚ ਆ ਰਿਹਾ ਹੈ। ਲਾਈਕ ਜਿਸ ਤਰ੍ਹਾਂ ਨਾਲ ਵਿਅਕਤੀ ਵੱਲੋਂ ਬਰਤਨ ਧੋਤੇ ਜਾ ਰਹੇ ਨੇ ਤਾਂ ਇਹ ਦ੍ਰਿਸ਼ ਹੈ, ਉਹੀ ਵਿੱਚ ਇਹ ਬਲੈਕ ਕਲਰ ਦੀ ਪਾਈਪ ਹੈ। ਤਾਂ ਗੱਲ ਕਰਾਂਗੇ ਇਸੇ ਹੀ ਬ੍ਰਦਰ ਨਾਲ, ਕੀ ਕਹਿਣਾ ਇਸ ਦਾ। ਵੀਰ ਜੀ, ਇੱਕ ਮਿੰਟ ਗੱਲ ਸੁਣੋਗੇ? ਭਾਈ ਸਾਹਿਬ, क्या नाम है जी आपका?
हैं?
क्या नाम है जी आपका?
गोपाल।
आ, देखना ऊपर। आप कितनी देर से ये काम में लगे हो?
ये पाँच महीने हुआ।
हैं जी?
पाँच महीने हुआ।
कहाँ के रहने वाले हैं आप?
हाँ, नेपाल।
सर, आप रात यहाँ पर सीवरेज के पानी में बर्तन धो रहे थे, क्या था वो घटनाक्रम, क्यों था ऐसे?
हाँ, केही नहीं।
आप अब भी यहाँ बर्तन किस पानी में धो रहे हो? दिखाना आगे आके। ਹੁਣ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿਹੋ ਜਿਹੇ ਪਾਣੀ ਦੀ ਜਿਹੜੀ ਹੈ ਵਰਤੋਂ ਕੀਤੀ ਜਾ ਰਹੀ ਹੈ। ਨਹੀਂ ਆ ਹੁਣ ਵੀ ਤੁਸੀਂ ਤਾਂ ਉਹੀ ਕੰਮ ਕਰੀ ਜਾਂਦੇ ਹੋ।
ना,
ਆਪ ਅਬ ਵੀ ਗੰਦੇ ਪਾਣੀ ਮੇ ਧੋ ਰਹੇ हैं।
ये फिर दूसरा है ना यहाँ।
ਬਿਲਕੁਲ ਜੀ, ਤਸਵੀਰਾਂ ਦੇ ਵਿੱਚ ਦਿਖਾ ਦਈਏ ਤੁਹਾਨੂੰ, ਹਰ ਉਹ ਚੀਜ਼ ਦਿਖਾਵਾਂਗੇ ਦੀਵਾਰ ਦੇ ਉੱਪਰ ਜੋ ਇਸ ਵੀਡੀਓ ਦੇ ਵਿੱਚ ਸੀ, ਬਿਲਕੁਲ ਉਸੇ ਤਰ੍ਹਾਂ ਹੀ ਮਗਰ ਲੱਗੇ ਹੋਏ ਫਲੈਕਸ ਬੈਨਰ। ਇਸ ਤੋਂ ਬਾਅਦ ਅੰਦਰ ਜਾਵਾਂਗੇ, ਜਿਹੜਾ ਇਹਨਾਂ ਦਾ ਮੇਨ ਕਾਰੀਗਰ ਹੈ ਉਸ ਦੇ ਨਾਲ ਪੂਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਇਹ ਮਾਮਲਾ ਆਖਰਕਾਰ ਕੀ ਸੀ। ऑनर हैं जी आप इसके? क्या नाम है भाई साहब आपका?
हरका है, हरका है, हरका है जीरो की।
है जी? हर कितनी देर से आप काम कर रहे हो यहाँ पे?
यहाँ पे हो गया बीस पच्चीस साल हो गया, पंद्रह बीस साल।
भी एक दिन में कितने लोग आ जाते हैं आपके पास?
यहाँ पे आ जाता है, बस थोड़ा बहुत है आता है, इतना ज़्यादा नहीं है काम को मेन।
जी नहीं, अभी तो हमने देखा कि बड़ी बड़ी गाड़ियां वाले भी आ रहे हैं आपके पास, काफी रश था।
नहीं, वो तो ऐसे है ना, कभी कोई बार आ जाता है इधर इधर भी दूसरा विकी शूट भी है ना।
जी, समझ गए आप मैं किस काम के लिए आया हूं आपके पास?
हाँ। हाँ जी, वो वही होगा सर सफाई सर, वो सर सफाई करने वास्ते होगा, सर सफाई के लिए।
क्या होगा जी, बताइए आप। जी, सरसवे के लिए नहीं, जो रात आपके व्यक्ति सीवरेज के पानी में बर्तन धो रहे थे साढ़े दस बजे।
यहाँ पे ना आपने वो ईंट लगा रहा था, उस करके वो ईंट ईंट अभी लगा दिया।
जी, आपने अभी सीमेंट से काम करवाया, आपको अच्छा लगता है सीवरेज के पानी में बर्तन धोने? और हमारे पास वीडियो है उसका,
नहीं, सीवरेज का नहीं था वो, सीवरेज नहीं है ना वहाँ पे, सीवरेज का है वो मैं कल देखा था, उनको बोला भी था, वो पानी पाइप में, पाइप से हमने भरा था।
पाइप में भी पानी था, सा- नीचे सीवरेज का गंदा पानी था जिसमें आप बर्तन धो रहे थे।
यहाँ पे सीवरेज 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 कहाँ है? देखो सीवरेज है ही नहीं इधर।
ਸੀਵਰੇਜ ਆਪਨੇ ਮੁਰੰਮਤ ਹਮ ਅਸੀਂ ਇਹਨਾਂ ਦੇ ਬਿਲਕੁਲ ਨਾਲ ਚੱਲਦੇ ਹਾਂ ਜੀ। ਆ ਤਾਜ਼ਾ ਸੀਮੈਂਟ ਜਿਹੜਾ ਲੱਗਿਆ ਹੋਇਆ, ਇਸ ਚੀਜ਼ ਦੀ ਬਲੌਕੇਜ ਸੀ ਜਿਹਦੇ ਕਰਕੇ ਇੱਥੇ ਪਾਣੀ ਖੜਾ ਸੀ। ਕੀ ਮੈਂ ਗਲਤ ਕਹਿ ਰਿਹਾ ਜੀ?
वो तो सही थी, पर मिट्टी था उसमें, मिट्टी था उसमें, पाइप पाइप है ना।
ਹਾਂਜੀ, ਨਹੀਂ, ਇੰਨੇ ਗੰਦੇ ਪਾਣੀ ਦੇ ਵਿੱਚ ਜਿਹੜੇ ਭਾਂਡੇ ਧੋ ਕੇ ਲੋਕਾਂ ਨੂੰ ਖਵਾਉਣਾ।
धोया नहीं है बाबूजी, मैं धो धोने के लिए वो किया था, मतलब ये बाद में ये खोल जाता ना, इधर इधर जा जाता ना, क्योंकि उधर दुकान वाले को दिक्कत आता इस करके।
आपको लगा कि वो गलत था या नहीं लगा?
नहीं, वो गलत नहीं था,
उस बात पर आप शर्मिंदा हैं या आपको अभिमान महसूस हो रहा है?
वो तो सही है, वो तो बात सही था, पर नहीं नहीं आगे।
आगे से होगा ऐसा? ਜੀ, ਇਹ ਸਨ ਸਾਡੇ ਨਾਲ ਉਹੀ Chinese food ਕਾਰਨਰ ਦੇ ਓਨਰ ਜਿਨ੍ਹਾਂ ਨੇ ਆਪਣੀ ਗਲਤੀ ਦਾ ਅਹਿਸਾਸ ਕਰ ਲਿਆ ਹੈ। ਤਸਵੀਰਾਂ ਦੂਜੇ ਪਾਸੇ ਵੀ ਦਿਖਾਵਾਂਗੇ ਉਸ ਸਟਾਲ ਦੀਆਂ, ਜਿਹੜੀ ਸਟਾਲ ਰਾਤ ਲਗਾਤਾਰ ਕੈਦ ਹੋ ਰਹੀ ਸੀ। ਤਾਂ ਦੂਜੇ ਪਾਸੇ ਉਸੇ ਤਰ੍ਹਾਂ ਹੀ ਵਿੱਕੀ ਸਵੀਟਸ ਤੇ ਇੱਕ ਜਿਹੜੇ ਕੇਪੀ ਲਹਿੰਗਾ ਦੇ ਸੀਨ ਹੈ ਜਿਹੜੇ ਰਾਤ ਵੇਲੇ ਦੇ ਰਿਕਾਰਡ ਹੋ ਰਹੇ ਸੀ। ਤਾਂ ਇਹੀ ਉਹ Chinese food ਕਾਰਨਰ ਹੈ ਜਿੱਥੇ ਦੇਰ ਰਾਤ ਗੰਦਗੀ ਭਰੇ ਪਾਣੀ ਦੇ ਵਿੱਚ ਬਰਤਨ ਧੋਣ ਦਾ ਮਾਮਲਾ ਤੁਹਾਡੇ ਸਾਰਿਆਂ ਤੱਕ ਇਸ ਵੇਲੇ ਮੈਂ ਪਹੁੰਚਾ ਚੁੱਕਿਆ ਹਾਂ। ਦੇਖਣਾ ਹੋਵੇਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਮਾਮਲੇ 'ਚ ਕੀ ਕਾਰਵਾਈ ਕਰੇਗਾ ਤੇ ਲੋਕ ਆਪਣੀ ਸਿਹਤ, ਸੁਰੱਖਿਆ, ਸਾਫ਼ ਸਫਾਈ ਨੂੰ ਲੈ ਕੇ ਇਸ ਦੁਕਾਨ ਬਾਰੇ ਕਿਹੋ ਜਿਹਾ ਫੈਸਲਾ ਲੈਣਗੇ।
ਹਾਂਜੀ, ਅਸੀਂ ਰਾਤ ਨੂੰ ਸਾਢੇ ਕੁ ਦਸ ਵਜੇ ਉੱਥੋਂ ਦੀ ਲੰਘ ਰਹੇ ਸੀ ਤੇ ਅਸੀਂ ਸੋਚਿਆ ਵੀ ਇਹਨਾਂ ਤੋਂ ਕੁਝ ਖਾਈਏ, ਜਿਹੜੇ ਬਰਗਰ ਵਗੈਰਾ ਵੇਚਦੇ ਆ, ਜੋ ਵੀ ਰੇਹੜੀ ਲਾਉਂਦੇ ਆ।
ਜੀ,
ਪਰ ਜਦੋਂ ਅਸੀਂ ਵੇਖਿਆ ਵੀ ਉਹ ਜਿਹੜੇ ਭਾਂਡੇ ਉੱਥੇ ਹੀ ਸੀਵਰੇਜ ਦਾ ਪਾਣੀ ਖੜਾ ਸੀ, ਉਹਦੇ ਵਿੱਚ ਹੀ ਭਾਂਡੇ ਧੋਈ ਜਾਂਦੇ ਸੀ। ਤੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਬਾਈ ਤੁਸੀਂ ਇਹ ਕੰਮ ਗਲਤ ਕਰ ਰਹੇ ਹੋ, ਤੇ ਫਿਰ ਉਹਨਾਂ ਸਾ- ਉਹਨਾਂ ਨੇ ਸਾਨੂੰ ਉਸ ਗੱਲ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ।
ਕਿਹੜੇ ਰੋਡ ਦੀ ਘਟਨਾ ਵੀਰ ਜੀ ਇਹ?
ਇਹ ਕੋਟਕਪੂਰਾ ਰੋਡ ਦੀ ਮੁੰਡਿਆ ਸਕੂਲ ਦੇ ਨਾਲ ਜੋ।
ਤੁਹਾਡੇ ਨਾਲ ਕੌਣ ਸੀ ਉਸ ਵੇਲੇ?
ਮੇਰੇ ਨਾਲ ਮੇਰਾ ਵੱਡਾ ਭਰਾ ਪਾਲ ਸਿੰਘ ਸੀ, ਅਸੀਂ ਦੋਨੇ ਜਾਣੇ ਆ ਰਹੇ ਸੀ।
ਤਾਂ ਤੁਸੀਂ ਨਾਲ ਸੀ ਵੀਰ ਜੀ ਉਸ ਵੇਲੇ?
ਹਾਂਜੀ ਹਾਂਜੀ ਬਾਈ ਜੀ, ਅਸੀਂ ਬਿਲਕੁਲ ਨਾਲ ਸੀਗੇ। ਤੇ ਕੋਈ ਨਹੀਂ, ਇਹ ਬ੍ਰਦਰ ਆ ਛੋਟਾ, ਕਹਿੰਦਾ ਕੋਈ ਖਾ ਕੇ ਆਈਏ ਬਾਜ਼ਾਰ।
ਤੇ ਕੀ ਗੱਲ ਹੋਈ ਵੀਰ ਜੀ ਉੱਥੇ?
ਅਸੀਂ ਗਏ ਤੇ ਤਕਰੀਬਨ ਰਾਤ ਸਾਢੇ ਕੁ ਦਸ ਦਾ ਟਾਈਮ ਸੀਗਾ ਤੇ ਵੇਖਿਆ ਵੀ ਯਾਰ ਇਹ ਤਾਂ ਮੈਂ ਲਾਇਆ ਸਾਹਿਬ, ਮੈਂ ਕਿਹਾ ਯਾਰ ਇੰਨੇ ਸ਼ਹਿਰ ਦੇ ਵਧੀਆ ਵਧੀਆ ਚੰਗੇ ਚੰਗੇ ਬੰਦੇ ਇੱਥੋਂ ਸਮਾਨ ਲੈ ਕੇ ਜਾਂਦੇ ਆ, ਤੇ ਮੈਂ ਕਿਹਾ ਲੋਕਾਂ ਨੂੰ ਤੇ ਗੰਦ ਹੀ ਖਵਾਈ ਜਾਂਦੇ ਯਾਰ, ਧਿਆਨ ਹੀ ਹੈ ਨਹੀਂ ਕਿਸੇ ਦਾ।
ਇਹ ਕਿੰਨ- ਅੱਜ ਅਠਾਰਾਂ ਤਰੀਕ ਹੋ ਗਈ ਹੈ, ਕਿੰਨੀ ਤਰੀਕ ਦੀ ਹੈ?
ਇਹ ਸਤਾਰਾਂ ਤਰੀਕ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਦਾ ਟਾਈਮ ਸੀ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਮਾਮਲੇ?
ਉਹ ਬੇਨਤੀ ਆ ਵੀ ਇਹਨਾਂ ਕਨੀ ਧਿਆਨ ਦਿੱਤਾ ਜਾਵੇ, ਆ ਜਿਹੜੇ ਪਰਦੇਸੀ ਇੱਥੇ ਆ ਕੇ ਲੋਕਾਂ ਨੂੰ ਗੰਦ ਖਵਾਈ।